ਪੰਜ ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਆਏ ਸੀਗੇ। ਮਰੀਜ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਅਸੀਂ ਇਹਨਾਂ ਦਾ ਪਰਚਾ ਕੱਟ ਕੇ ਤੇ ਇਹਨਾਂ ਨੂੰ ਅੱਗੇ ਟ੍ਰੀਟਮੈਂਟ ਵਾਸਤੇ ਜੀਐਮਸੀ ਅੰਮ੍ਰਿਤਸਰ ਵਿੱਚ ਰੈਫਰ ਕੀਤਾ ਹੈਗਾ ਉੱਥੇ।
ਮੈਨੂੰ ਵੱਢਦੇ, ਕੁੱਟਦੇ, ਮਾਰਦੇ, ਮੈਨੂੰ ਵੱਢਦੇ, ਪਰ ਮੈਨੂੰ ਮੇਰੇ ਘਰ ਚ ਨਹੀਂ ਚਾਹੀਦੀ। ਮੈਨੂੰ ਵੱਢਦੇ ਤੇ ਮੇਰੇ ਮਾਮੇ ਨੇ ਤਲਵਾਰ ਕੱਢੀ।
ਮਾਮਾ ਦਾ ਨਾਂ ਕੀ ਹੈ?
ਪੱਪੀ।
ਪੱਪੀ, ਪੱਪੀ ਆ।
ਨਰਿੰਦਰ ਕੁਮਾਰ।
ਨਰਿੰਦਰ ਕੁਮਾਰ ਹੈ ਨਾ?
ਨਰਿੰਦਰ ਕੁਮਾਰ ਸ਼ਰਮਾ।
ਸ਼ਰਮਾ।
ਸਰਿਆ ਖੁਰਦ।
ਸਰਾਰੀਆਂ ਦਾ, ਸਰਾਰੀਆਂ ਦਾ।
ਹਾਂ।
ਪਲਵੀ, ਤੇਰਾ ਘਰ ਵਾਲਾ ਕਿੱਥੇ ਆ?
ਮੈਂ ਮੇਰਾ ਹੋਇਆ ਸੀਗਾ, ਉਹਨਾਂ ਨੇ ਮੇਰੇ ਸਹੁਰੇ ਦੇ ਨਾਲ ਪੱਚੀ ਹਜ਼ਾਰ ਦੀ ਗੇਮ ਖੇਡ ਕੇ ਮੈਨੂੰ ਫਸਾ ਦਿੱਤਾ। ਮੈਂ ਮੈਨੂੰ ਬਹੁਤ ਰੋਲਿਆ ਮੈਨੂੰ।
ਤੂੰ ਰਹਿੰਦੀ ਕਿੱਥੇ ਹੁਣ?
ਪਿੰਡ 'ਚ ਆਈ ਸੀ।
ਰਹਿਣ ਆਈ ਇੱਥੇ ਤੂੰ?
ਹਾਂ।
ਕਿ ਕੀ ਹੈ ਮਾਮਲਾ ਜਿਹੜਾ ਹੈ, ਇਹ ਆਪਣੇ ਬਹਿਬਲ ਮੰਜ਼ਲ ਦਾ ਜਿਹੜਾ ਮਾਮਲਾ ਹੈ ਪਲਵੀ?
ਇਹ ਮੈਂ ਡਾਕਟਰ ਜਸਕੀਰਤ ਬੋਲ ਰਹੀ ਹਾਂ ਅ, ਸਿਵਲ ਹਸਪਤਾਲ mukerian ਤੋਂ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਪਲਵੀ ਸੁਰਿੰਦਰ ਸ਼ਰਮਾ, ਡਾਟਰ ਆਫ ਸੁਰਿੰਦਰ ਸ਼ਰਮਾ, ਜੋ ਸਾਡੇ ਕੋਲ ਸਾਢੇ ਕੁ ਪੰਜ ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਆਏ ਸੀਗੇ। ਮਰੀਜ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਅਸੀਂ ਇਹਨਾਂ ਦਾ ਪਰਚਾ ਕੱਟ ਕੇ ਤੇ ਇਹਨਾਂ ਨੂੰ ਅੱਗੇ ਟ੍ਰੀਟਮੈਂਟ ਵਾਸਤੇ ਜੀਐਮਸੀ ਅੰਮ੍ਰਿਤਸਰ ਵਿੱਚ ਰੈਫਰ ਕੀਤਾ ਹੈਗਾ। ਉੱਥੇ ਇਹਨਾਂ ਦਾ ਅੱਗੇ ਵਧੇਰਾ ਟ੍ਰੀਟਮੈਂਟ ਹੋਏਗਾ। ਜੋ ਵੀ ਇਹਨਾਂ ਨੂੰ ਸਰਜਰੀ ਦੀ ਲੋੜ ਹੋਏਗੀ, ਉੱਥੇ ਇਹਨਾਂ ਦਾ ਬਾਕੀ ਦਾ ਟ੍ਰੀਟਮੈਂਟ ਹੋਏਗਾ।
ਇਹ ਕੁੜੀ ਪੱਲਵੀ ਸ਼ਰਮਾ ਸੀ, ਬਹਿਬਲ ਮਹਿੰਦੀ, ਪਹਿਲਾਂ ਬੰਬੇ ਰਹਿੰਦੀ ਸੀਗੀ। ਉੱਥੋਂ ਇਹਦਾ ਡਿਵੋਰਸ ਵਗੈਰਾ ਹੋ ਗਿਆ ਸੀ ਕਾਫੀ ਚਿਰ ਪਹਿਲਾਂ ਤੇ ਹੁਣ ਆਪਣੇ ਪਿੰਡ ਆਈ ਸੀ ਹਫ਼ਤੇ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ। ਇਹਦਾ ਪੇਰੈਂਟਸ ਨਾਲ ਅਣਬਣ ਸੀ, ਪੇਰੈਂਟਸ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ ਤੇ ਸਾਡੇ ਕੋਲ ਦਰਖਾਸਤ ਸੀਗੀ। ਅੱਜ ਦਰਖਾਸਤ ਸਵੇਰੇ ਰਾਜੀਨਾਮਾ ਕਰਕੇ ਗਏ ਆ। ਇਹ ਕੁੜੀ ਕਹਿੰਦੀ ਸੀ, ਚਲੋ ਕੋਈ ਗੱਲ ਨਹੀਂ, ਮੈਂ ਬਾਹਰ ਰਹਿ ਲੈਂਦੀ ਹਾਂ ਤੇ ਜਿੰਨਾ ਚਿਰ ਨਹੀਂ ਐਡਜਸਟਮੈਂਟ ਹੁੰਦੀ, ਉਨਾ ਚਿਰ ਮੈਨੂੰ ਉੱਥੇ ਰਹਿਣ ਦਿਓ। ਤੇ ਇਹ ਜਾ ਕੇ ਜਦੋਂ ਪਿੰਡ ਦੁਬਾਰਾ ਪਹੁੰਚੀ ਆ ਤੇ ਕੁੜੀ ਦੇ ਮਾਮੇ ਨੇ ਤੇ ਕੁੜੀ ਦੇ ਫਾਦਰ ਨੇ ਫਿਰ ਇਹਦੀ ਵੱਢ ਟੁੱਕ ਕੀਤੀ ਆ। ਇਹਦੇ ਸੰਬੰਧ 'ਚ ਅਸੀਂ ਕਰਕੇ ਇਹਦੇ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ।
ਤੇ ਕਿੰਨੇ ਮਤਲਬ ਕਿੰਨੇ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ?
ਦੋ ਹੀ ਨੇ ਮੇਨ, ਮਾਮੇ ਨਾਲ ਵੱਢੀ ਆ, ਮਾਮਾ ਮੇਨ ਆ, ਬਾਕੀ ਪਿਓ ਦੀ ਸਾਜ਼ਿਸ਼ ਨਾਲ ਹੀ ਆ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਸ ਬੰਦੇ ਰਾਉਂਡ ਅਪ ਕਰਨ ਗਏ।
ਠੀਕ ਆ।
ਇਹ ਕੁੜੀ ਪੱਲਵੀ ਸ਼ਰਮਾ ਸੀ, ਬਹਿਬਲ ਮਹਿੰਦੀ, ਪਹਿਲਾਂ ਬੰਬੇ ਰਹਿੰਦੀ ਸੀਗੀ। ਉੱਥੋਂ ਇਹਦਾ ਡਿਵੋਰਸ ਵਗੈਰਾ ਹੋ ਗਿਆ ਸੀ ਕਾਫੀ ਚਿਰ ਪਹਿਲਾਂ ਤੇ ਹੁਣ ਆਪਣੇ ਪਿੰਡ ਆਈ ਸੀ ਹਫ਼ਤੇ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ। ਇਹਦਾ ਪੇਰੈਂਟਸ ਨਾਲ ਅਣਬਣ ਸੀ, ਪੇਰੈਂਟਸ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ ਤੇ ਸਾਡੇ ਕੋਲ ਦਰਖਾਸਤ ਸੀਗੀ। ਅੱਜ ਦਰਖਾਸਤ ਸਵੇਰੇ ਰਾਜੀਨਾਮਾ ਕਰਕੇ ਗਏ ਆ। ਇਹ ਕੁੜੀ ਕਹਿੰਦੀ ਸੀ, ਚਲੋ ਕੋਈ ਗੱਲ ਨਹੀਂ, ਮੈਂ ਬਾਹਰ ਰਹਿ ਲੈਂਦੀ ਹਾਂ ਤੇ ਜਿੰਨਾ ਚਿਰ ਨਹੀਂ ਐਡਜਸਟਮੈਂਟ ਹੁੰਦੀ, ਉਨਾ ਚਿਰ ਮੈਨੂੰ ਉੱਥੇ ਰਹਿਣ ਦਿਓ। ਤੇ ਇਹ ਜਾ ਕੇ ਜਦੋਂ ਪਿੰਡ ਦੁਬਾਰਾ ਪਹੁੰਚੀ ਆ ਤੇ ਕੁੜੀ ਦੇ ਮਾਮੇ ਨੇ ਤੇ ਕੁੜੀ ਦੇ ਫਾਦਰ ਨੇ ਫਿਰ ਇਹਦੀ ਵੱਢ ਟੁੱਕ ਕੀਤੀ ਆ। ਇਹਦੇ ਸੰਬੰਧ 'ਚ ਅਸੀਂ ਕਰਕੇ ਇਹਦੇ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ।
ਤੇ ਕਿੰਨੇ ਮਤਲਬ ਕਿੰਨੇ ਬੰਦੇ ਜਿਨ੍ਹਾਂ ਨੂੰ ਸੱਟਾਂ ਲਾਈਆਂ?
ਦੋ ਹੀ ਨੇ ਮੇਨ, ਮਾਮੇ ਨਾਲ ਵੱਢੀ ਆ, ਮਾਮਾ ਮੇਨ ਆ, ਬਾਕੀ ਪਿਓ ਦੀ ਸਾਜ਼ਿਸ਼ ਨਾਲ ਹੀ ਆ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਸ ਬੰਦੇ ਰਾਉਂਡ ਅਪ ਕਰਨ ਗਏ।
ਠੀਕ ਆ।